ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਗੱਲ ਕਰਦੇ ਹਾਂ। ਮੌਸਮ ਨੇ ਬਦਲਿਆ ਮਿਜ਼ਾਜ, ਤੇਜ਼ ਹਨੇਰੀ ਤੇ ਝੱਖੜ ਨੇ ਮਚਾਈ ਤਬਾਹੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਧੂਮਾ ਨੂੰ ਜਥੇਦਾਰ ਗੜਗੰਜ ਦਾ ਸਿੱਧਾ ਜਵਾਬ, 6 ਜੂਨ ਨੂੰ ਹੋਣਗੇ ਆਹਮੋ ਸਾਹਮਣੇ, ਭਖਿਆ ਮੁੱਦਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਕੈਬਨਿਟ ਦਾ ਵੱਡਾ ਫੈਸਲਾ, 68 ਕਰੋੜ ਦਾ ਕਰਜ਼ਾ ਕੀਤਾ ਮੁਆਫ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੂਪਨਗਰ ਜ਼ਿਲ੍ਹੇ 'ਚ ਗੁਰਦੁਆਰਾ ਸਾਹਿਬ ਦਾ ਏਸੀ ਫਟਣ ਨਾਲ ਇੱਕ ਔਰਤ ਦੀ ਹੋਈ ਮੌਤ ਤੇ 10 ਜ਼ਖਮੀ ਹੋਏ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਪ ਸਰਕਾਰ ਵੱਲੋਂ ਇਤਿਹਾਸਕ ਫੈਸਲਾ, ਐਸਸੀ ਭਾਈਚਾਰੇ ਦੇ ਪਰਿਵਾਰਕ ਨੂੰ ਵੱਡੀ ਰਾਹਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਠਿੰਡਾ 'ਚ ਨਸ਼ਾ ਤਸਕਰਾਂ ਦੇ ਸਾਬਕਾ ਫੌਜੀ ਦੀਆਂ ਤੋੜੀਆਂ ਦੋਨੋਂ ਲੱਤਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪਾਕਿਸਤਾਨੀ ਜਾਸੂਸ ਬਾਰੇ ਐਸਐਸਪੀ ਦੇ ਵੱਡੇ ਖੁਲਾਸੇ, ਆਈਐਸਆਈ ਅਤੇ ਖਾਲਿਸਤਾਨ ਸਮਰੱਥਾ ਨਾਲ ਵੀ ਰੱਖਦਾ ਸੀ ਲਿੰਕ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਸ਼ਾ ਰੋਕਣ ਤੇ ਨੌਜਵਾਨ ਨੂੰ ਧਮਕਾਉਣ ਵਾਲੇ ਐਸਐਚਓ ਤੇ ਹੋਇਆ ਸਖਤ ਐਕਸ਼ਨ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੌਣ ਜਿੱਤੇਗਾ ਆਈਪੀਐਲ 2025? ਗਾਇਕ ਕਰਨ ਔਜਲਾ ਨੇ ਪੰਜਾਬ ਕਿੰਗਸ ਦੇ ਖੇਡਿਆ ਕਰੋੜਾਂ ਦਾ ਦਾਅ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸਾਡਾ ਪਿੰਡ ਵਿਕਾਊ ਹੈ ਦੇ ਪੋਸਟਰ ਲਾਉਣ ਵਾਲੇ ਸਾਬਕਾ ਸੈਨਿਕ ਦੇ ਪੁੱਤਰ ਨੂੰ ਐਸਐਚਓ ਨੇ ਦਿੱਤੀ ਐਨਕਾਊਂਟਰ ਦੀ ਧਮਕੀ, ਡੀਜੀਪੀ ਨੇ ਕੀਤੀ ਇਹ ਕਾਰਵਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੇ ਥਾਣੇਦਾਰ ਦਾ ਬਿਸਤਰਾ ਗੋਲ, ਪਿੰਡ ਵਿਕਾਊ ਲਿਖਣ ਵਾਲੇ ਨੂੰ ਬੋਲੇ ਸੀ ਧਮਕੀਆਂ ਭਰੇ ਬੋਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਖੇਤਾਂ ਵਿੱਚ ਜਾਣ ਲਈ ਪੁੱਤ ਉਤਰਿਆ ਦਰਿਆ 'ਚ, ਪਰ ਕਿਸਮਤ ਨੇ ਖੇਡੀ ਅਨੋਖੀ ਖੇਡ, ਪਿਓ ਰੋਇਆ ਭੁੱਬਾਂ ਮਾਰ ਕੇ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਗੁਰਦੁਆਰਾ ਸਾਹਿਬ 'ਚ ਵਾਪਰਿਆ ਵੱਡਾ ਹਾਦਸਾ, ਇੱਕ ਦੀ ਮੌਤ, ਕਈ ਸ਼ਰਧਾਲੂ ਜ਼ਖਮੀ, ਪੀੜਤਾਂ ਨੂੰ ਮਿਲੇ ਸਿੱਖਿਆ ਮੰਤਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰਾਜ ਮੰਤਰੀ ਬਿੱਟੂ ਨੇ ਲਿਆ ਸਿਮਰਨਜੀਤ ਮਾਨ ਦਾ ਆਸ਼ੀਰਵਾਦ। ਔਰ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।